ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਧੰਨਵਾਦ ਮੇਰੇ YouTube channel ਤੇ ਆਉਣ ਦਾ। ਤੇ ਆਹ ਦੇਖੋ, ਅਸੀਂ ਘਰ ਵਿੱਚ ਹੀ ਵੱਡਾਂ ਲਗਾਈਆਂ ਹੋਈਆਂ, ਕਈ ਇਹਨਾਂ ਨੂੰ ਘੀਆ ਸੱਦਦੇ ਆ। ਆਪਾਂ ਨੂੰ ਘਰ 'ਚ ਹੀ ਲਗਾਉਣੀਆਂ ਚਾਹੀਦੀਆਂ, ਨਾ ਇਹਨਾਂ ਨੂੰ ਆਪਾਂ ਨੂੰ ਖਾਦ ਪਾਉਣੀ ਪੈਂਦੀ ਤੇ ਨਾ ਹੀ ਕੋਈ ਦਵਾਈ ਪਾਉਣੀ ਪੈਂਦੀ। ਇਹ ਤਾਜ਼ੀਆਂ ਤੇ ਫਰੈਸ਼ ਹੁੰਦੀਆਂ ਨੇ। ਅੱਜ ਆਪਾਂ ਇਹਨਾਂ ਨੂੰ ਤੋੜਾਂਗੇ, ਫਿਰ ਇਹਦੀ ਆਪਾਂ ਸਬਜ਼ੀ ਬਣਾਵਾਂਗੇ। ਹੁਣ ਆਪਾਂ ਇਹਨਾਂ ਨੂੰ, ਵੱਡ ਨੂੰ ਚੰਗੀ ਤਰ੍ਹਾਂ ਕੱਟ ਲੈਣਾ ਹੈ ਬਰੀਕ ਬਰੀਕ ਤਰੀਕੇ ਨਾਲ। ਦੇਖੋ, ਛੋਟੇ ਛੋਟੇ ਪੀਸ ਕਰਕੇ ਆਪਾਂ ਵੱਡ ਨੂੰ ਕੱਟ ਲਵਾਂਗੇ ਤੇ ਆਪਾਂ ਫਿਰ ਆਲੂ ਵੀ ਕੱਟ ਲਵਾਂਗੇ ਤੇ ਪਿਆਜ਼ ਵੀ। ਇਹ ਤਿੰਨੇ ਚੀਜ਼ਾਂ ਆਪਾਂ ਐਡ ਕਰਕੇ ਬਣਾਵਾਂਗੇ। ਆਪਾਂ ਹੁਣ ਇਹਨਾਂ ਨੂੰ ਧੋ ਕੇ ਕੜਾਹੀ 'ਚ ਪਾਵਾਂਗੇ। ਕੜਾਹੀ 'ਚ ਆਪਾਂ ਪਾ ਲਿਆ ਤੇਲ। ਤੇਲ ਆਪਣਾ ਗਰਮ ਹੋ ਚੁੱਕਾ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ ਪੱਤੇ। ਇਹਨਾਂ ਨਾਲ ਸਵਾਦ ਬਹੁਤ ਵਧੀਆ ਆਉਂਦਾ। ਆਪਾਂ ਥੋੜ੍ਹੇ ਜਿਹੇ ਪੱਤੇ ਐਡ ਕਰਾਂਗੇ, ਫਿਰ ਇਹ ਥੋੜ੍ਹੇ ਜਿਹੇ ਭੁੱਜ ਜਾਊਗੇ ਤੇ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਜੀਰੇ ਨੂੰ ਆਪਾਂ ਭੁੰਨ ਲਵਾਂਗੇ। ਜੀਰਾ ਜਦੋਂ ਆਪਣਾ ਭੁੱਜ ਗਿਆ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ ਆਪਾਂ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਹਿਲਾਵਾਂਗੇ ਤਾਂ ਜੋ ਆਪਣੇ ਪਿਆਜ਼ ਭੁੱਜ ਜਾਣ। ਪਿਆਜ਼ਾਂ ਦਾ ਕਲਰ ਆਪਾਂ ਥੋੜ੍ਹਾ ਜਿਹਾ ਲਾਲ ਜਿਹਾ ਕਰਨਾ ਆ। ਜਦੋਂ ਆਪਣੇ ਪਿਆਜ਼ ਭੁੱਜ ਗਏ, ਐਨ ਚੰਗੀ ਤਰ੍ਹਾਂ ਰਲਾ ਲਿਆ ਆਪਾਂ ਤੇ ਹੁਣ ਦੇਖੋ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਆ। ਹਾਂਜੀ, ਦੇਖੋ, ਫਿਰ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਿਰਚ, ਫਿਰ ਥੋੜ੍ਹੀ ਜਿਹੀ ਆਪਾਂ ਹਲਦੀ ਵੀ ਐਡ ਕਰਾਂਗੇ। ਕਈ ਹਲਦੀ ਪਾਉਂਦੇ ਆ, ਕਈ ਨਹੀਂ ਪਾਉਂਦੇ। ਆਪਾਂ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਆਪਣਾ ਤੜਕਾ ਭੁੱਜ ਚੁੱਕਾ ਸੀ, ਆਪਾਂ ਇਹਦੇ ਵਿੱਚ ਪਾਣੀ ਪਾ ਲਵਾਂਗੇ ਚੰਗੀ ਤਰ੍ਹਾਂ ਮਿਕਸ ਕਰਕੇ। ਜਦੋਂ ਆਪਣਾ ਪਾਣੀ ਥੋੜ੍ਹਾ ਜਿਹਾ ਗਰਮ ਹੋ ਗਿਆ, ਰਿੱਝਣ ਲੱਗ ਪਿਆ, ਆਪਾਂ ਇਹਦੇ ਵਿੱਚ ਆਪਣੇ ਕੱਟੇ ਹੋਏ ਆਲੂ ਪਾਵਾਂਗੇ। ਆਲੂਆਂ ਨੂੰ ਆਪਾਂ ਪਾ ਕੇ ਚੰਗੀ ਤਰ੍ਹਾਂ ਹਿਲਾ ਲੈਣਾ, ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਜਦੋਂ ਐਨ ਮਿਕਸ ਹੋ ਗਏ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਆਪਾਂ ਆਪਣੀ ਵੱਡ, ਜੋ ਕਿ ਘੀਆ ਤੋਰੀ ਸੱਦਦੇ ਇਹਨਾਂ ਨੂੰ, ਘੀਆ ਪਾ ਲਵਾਂਗੇ ਵੱਡ। ਦੇਖੋ, ਆਪਾਂ ਵੱਡ ਵਿੱਚ ਪਾ ਲਈ। ਹੁਣ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ ਤਾਂ ਜੋ ਆਪਣਾ ਪਿਆਜ਼, ਲੂਣ, ਮਿਰਚ, ਹਲਦੀ, ਮਸਾਲਾ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ। ਦੇਖੋ, ਚੰਗੀ ਤਰ੍ਹਾਂ ਆਪਾਂ ਮਸਾਲਾ ਇਹਦੇ ਵਿੱਚ ਰਲਾ ਲੈਣਾ, ਚੰਗੀ ਤਰ੍ਹਾਂ ਵੱਡ ਨੂੰ ਆਪਾਂ ਹਿਲਾ ਲਵਾਂਗੇ। ਦੇਖੋ, ਆਪਣੀ ਇਹ ਚੰਗੀ ਤਰ੍ਹਾਂ ਵੱਡ ਵਿੱਚ ਮਿਕਸ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਥੋੜ੍ਹੇ ਟਾਈਮ ਲਈ। ਫਿਰ ਆਪਾਂ ਬਾਅਦ 'ਚ ਇਹਨੂੰ ਚੈੱਕ ਕਰਾਂਗੇ ਪੱਕੀ ਹੋਈ ਨੂੰ, ਜਦੋਂ ਆਪਣੀ ਸਬਜ਼ੀ ਐਨ ਬਣ ਕੇ ਤਿਆਰ ਹੋ ਗਈ। ਦੇਖੋ, ਆਪਣੀ ਸਬਜ਼ੀ ਐਨ ਬਣ ਕੇ ਤਿਆਰ ਹੋ ਚੁੱਕੀ ਆ। ਐਨ ਵੱਡ ਆਪਣੀ ਜਿਹੜੀ ਘੀਆ ਹੈ ਉਹ ਪੱਕ ਗਈ ਆ, ਐਨ ਮਿਕਸ ਹੋ ਚੁੱਕੀ ਹੈ। ਦੇਖੋ, ਹੁਣ ਆਪਾਂ ਇਹਨੂੰ ਥਾਲ 'ਚ ਪਾਵਾਂਗੇ ਤੇ ਨਾਲ ਆਪਾਂ ਇੱਕ ਹਰੀ ਮਿਰਚ ਲਾਵਾਂਗੇ। ਜ਼ਰੂਰ ਲਿਓ ਤੁਸੀਂ ਵੀ ਤੇ ਦੇਖੋ ਖਾ ਕੇ ਕਿੰਨੀ ਸਵਾਦ ਲੱਗਦੀ ਆ। ਹੁਣ ਆਪਾਂ ਆਪਣੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।